ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਅੱਜ ਅਸੀਂ ਨਿਮੀਸ਼ਾ ਪ੍ਰੀਆ ਕੇਸ ਬਾਰੇ ਗੱਲ ਕਰਾਂਗੇ, ਜਿਹੜਾ ਉਹ ਕੇਸ ਵਿੱਚ ਜਿਹੜਾ ਅਪਡੇਟ ਆਇਆ ਹੈ। ਨਿਮੀਸ਼ਾ ਪ੍ਰੀਆ ਨੂੰ ਜਿਹੜੀ ਹੈ ਉਹਦੀ ਫਾਂਸੀ ਕੁਝ ਦਿਨਾਂ ਲਈ ਸਥਗਿਤ ਕਰ ਦਿੱਤੀ ਹੈ, ਭਾਵ ਕਿ ਉਹਨੂੰ ਡਿਲੇ ਕਰ ਦਿੱਤਾ ਹੈ। ਕੀ ਵਜ੍ਹਾ ਬਣੀ ਆ, ਕਿਵੇਂ ਉਹਦੀ ਜਿਹੜੀ ਸਜ਼ਾ ਹੈ ਉਸ ਨੂੰ ਮੁਲਤਵੀ ਕਰਨਾ ਪਿਆ ਅਤੇ ਨਿਮੀਸ਼ਾ ਪ੍ਰੀਆ ਦੇ ਪਿੱਛੇ ਦੀ ਪੂਰੀ ਕਹਾਣੀ, ਪੂਰਾ ਬੈਕਗ੍ਰਾਉਂਡ ਅੱਜ ਅਸੀਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਪੂਰੀ ਘਟਨਾਕ੍ਰਮ ਦੇ ਜਿਹੜਾ ਹੈ ਪਿਛੋਕੜ ਬਾਰੇ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਹੈ ਕਿ ਦੋ ਹਜ਼ਾਰ ਅੱਠ ਦੇ ਵਿੱਚ ਨਿਮੀਸ਼ਾ ਪ੍ਰੀਆ ਆਪਣਾ ਜਿਹੜਾ ਹੈ ਕਿ ਕੇਰਲ ਦੇ ਵਿੱਚ ਉਹ ਵੱਡੀ ਹੋਈ ਅਤੇ ਉੱਥੇ ਹੀ ਉਸਨੇ ਆਪਣੀ ਪੜ੍ਹਾਈ ਕੀਤੀ ਅਤੇ ਜਿਹੜਾ ਹੈ ਉਹ ਆਪਣੀ ਨੌਕਰੀ ਵਾਸਤੇ, ਜਿਹੜਾ ਬਿਹਤਰ ਰੋਜ਼ਗਾਰ ਵਾਸਤੇ ਉਹਨੇ ਯਮਨ ਦਾ ਰੁਖ ਕੀਤਾ ਅਤੇ ਯਮਨ ਦੀ ਰਾਜਧਾਨੀ ਸਾਨਾ ਦੇ ਵਿੱਚ ਜਿਹੜਾ ਕੀ ਹੈ ਭਾਵ ਉਹਨੇ ਇੱਕ ਆਪਣਾ ਹਸਪੀਟਲ ਦੇ ਵਿੱਚ ਉਹ ਕੰਮ ਕਰਦੀ ਹੈ। ਤਾਂ ਫਿਰ ਕੁਛ ਜਿਹੜਾ ਸਾਲਾਂ ਬਾਅਦ ਉਹ ਆਪਣੇ ਵਿਆਹ ਕਰ ਲੈਂਦੀ ਹੈ ਤੇ ਆਪਣੇ ਹਸਬੈਂਡ ਨੂੰ ਵੀ ਉਹ ਕੁਛ ਸਾਲਾਂ ਬਾਅਦ ਯਮਨ ਬੁਲਾ ਲੈਂਦੀ ਹੈ ਤੇ ਜਿੱਥੇ ਉਹ ਆਪਣਾ ਕੀ ਮਕੈਨਿਕ ਦੀ ਜੌਬ ਕਰਦਾ ਹੈ ਅਤੇ ਉਹ ਆਪਣਾ ਉਹੀ ਆਪਣਾ ਹਸਪੀਟਲ ਵਿੱਚ ਜੌਬ ਕਰਦੀ ਹੈ। ਤਾਂ ਉਹਦਾ ਫਿਰ ਉਸ ਦੌਰਾਨ ਉਹਦੀ ਬੱਚੀ ਨੂੰ ਉਹ ਜਨਮ ਦਿੰਦੀ ਹੈ ਤੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਹੈ ਯਮਨ ਦੇ ਵਿੱਚ ਗ੍ਰਹਿ ਯੁੱਧ ਛਿੜ ਜਾਂਦਾ ਹੈ, ਜਿਸ ਦੀ ਵਜ੍ਹਾ ਤੋਂ ਉਹਦਾ ਜਿਹੜਾ ਨਿਮੀਸ਼ਾ ਪ੍ਰੀਆ ਦਾ ਜਿਹੜਾ ਹਸਬੈਂਡ ਹੈ, ਪਤੀ, ਉਹ ਉਹਨੂੰ ਕਹਿੰਦਾ ਕਿ ਚਲੋ ਅਸੀਂ ਵਾਪਸ ਜਿਹੜਾ ਹੈ ਕੇਰਲਾ ਚਲੀਏ ਕਿਉਂਕਿ ਹਾਲਾਤ ਅਜੇ ਬੜੇ ਇੱਥੇ ਨਾਜ਼ੁਕ ਬਣੇ ਹੋਏ ਨੇ, ਤਾਂ ਸਾਡਾ ਇੱਥੇ ਜ਼ਿਆਦਾ ਰੁਕਣਾ ਸਹੀ ਨਹੀਂ ਹੈ। ਮਗਰ ਨਿਮੀਸ਼ਾ ਪ੍ਰੀਆ ਕਹਿੰਦੀ ਕਿ ਮੇਰੇ ਇੱਥੇ ਬੜਾ ਵਧੀਆ ਚੱਲ ਰਿਹਾ ਹੈ, ਕਮਾਈ ਵੀ ਮੇਰੀ ਵਧੀਆ ਹੋ ਰਹੀ ਹੈ ਤੇ ਤੁਸੀਂ ਚਲੇ ਜਾਓ, ਮੈਂ ਕੁਝ ਚਿਰਾਂ ਬਾਅਦ ਜਿਹੜਾ ਵਾਪਸ ਪਰਤ ਆਵਾਂਗੀ। ਤੇ ਜਿਹੜਾ ਉਹਦਾ ਹਸਬੈਂਡ ਹੈ ਉਹ ਅਪ ਅਪ ਆਪਣੀ ਜਿਹੜੇ ਹੈ ਬੱਚੀ ਨੂੰ ਨਾਲ ਲੈ ਕੇ ਵਾਪਸ ਜਿਹੜਾ ਕੇਰਲਾ ਉਹਨੂੰ ਉਹ ਆ ਜਾਂਦਾ ਹੈ ਅਤੇ ਉਹਦੀ ਜਿਹੜੀ ਨਿਮੀਸ਼ਾ ਹੈ ਉਹ ਉੱਥੇ ਹੀ ਕੰਮ ਕਰਦੀ ਹੈ, ਉੱਥੇ ਹੀ ਸਾਰਾ ਕੁਝ ਉਹਦਾ ਚੱਲਦਾ ਹੈ। ਕੰਮ ਕਰਦੇ ਕਰਦੇ ਹਸਪੀਟਲ ਵਿੱਚ ਜਿਹੜਾ ਹੈ ਕਿ ਦੋ ਹਜ਼ਾਰ ਚੌਦਾਂ ਦੇ ਆਸ-ਪਾਸ ਨਿਮੀਸ਼ਾ ਦੀ ਮੁਲਾਕਾਤ ਇੱਕ ਸ਼ਖਸ ਨਾਲ ਹੁੰਦੀ ਹੈ, ਤਲਾਲ ਅਬਦੋ ਮਹਿਦੀ, ਜਿਹੜਾ ਕਿ ਯਮਨ ਦਾ ਹੀ ਵਸਨੀਕ ਸੀਗਾ ਅਤੇ ਕਿਉਂਕਿ ਉਹ ਜਿਹੜਾ ਹੈ ਅਕਸਰ ਹੀ ਨਿਮੀਸ਼ਾ ਦੇ ਜਿਹੜਾ ਹਸਪੀਟਲ ਜਿੱਥੇ ਉਹ ਕੰਮ ਕਰਦੀ ਸੀ ਉੱਥੇ ਉਹ ਦਵਾਈ ਲੈਣ ਆਇਆ ਕਰਦਾ ਸੀਗਾ ਤੇ ਐਸੀ ਦੌਰਾਨ ਉਹਨਾਂ ਦੀ ਦੋਨਾਂ ਦੀ ਮੁਲਾਕਾਤ ਹੋਈ ਅਤੇ ਉਹ ਅੱਛੇ ਦੋਸਤ ਬਣ ਗਏ। ਤੇ ਜਿਹੜਾ ਹੈ ਗੱਲਾਂ ਗੱਲਾਂ ਵਿੱਚ ਹੀ ਉਹਨਾਂ ਨੇ ਇੱਕ ਦਿਨ ਜਿਹੜਾ ਹੈ ਜਿਹੜਾ ਸ਼ਖਸ ਜਿਹੜਾ ਦਲਾਲ, ਉਹਨੇ ਨਿਮੀਸ਼ਾ ਨੂੰ ਕਿਹਾ ਕਿ ਤੁਸੀਂ ਜਿਹੜਾ ਹੈ ਕਿ ਭਾਰਤ ਦੇ ਵਸਨੀਕ ਹੋ, ਮੈਨੂੰ ਭਾਰਤ ਬੜਾ ਪਸੰਦ ਹੈ, ਇੰਡੀਆ ਮਤਲਬ ਆਈ ਲਵ ਇੰਡੀਆ, ਤੇ ਜਦੋਂ ਤੁਹਾਨੂੰ ਕਦੀ ਮੌਕਾ ਮਿਲੇ ਤੇ ਮੈਨੂੰ ਜ਼ਰੂਰ ਤੁਸੀਂ ਮੌਕਾ ਦਿਓ ਇੰਡੀਆ ਵਿਜ਼ਿਟ ਦਾ, ਮੈਂ ਜ਼ਰੂਰ ਇੰਡੀਆ ਦੇ ਮਤਲਬ ਦੇਖਣਾ ਚਾਹਾਂਗਾ, ਉੱਥੇ ਨੂੰ ਐਕਸਪਲੋਰ ਕਰਨਾ ਚਾਹਾਂਗਾ ਕਿ ਭਾਰਤ ਕਿਹੋ ਜਿਹਾ ਹੈ। ਤੇ ਉਹਨੇ ਉਹਨੇ ਮਤਲਬ ਦੋਨੋਂ ਜਿਹੜਾ ਹੈ ਵਾਪਸ ਕੇਰਲਾ ਆ ਜਾਂਦੇ ਨੇ ਇੰਡੀਆ, ਅਤੇ ਉਹਨੇ ਮਤਲਬ ਪੂਰਾ ਉਹਨੂੰ ਦਿਖਾਇਆ ਜਿਹੜਾ ਹੈ ਆਪਣਾ ਏਰੀਆ, ਪੂਰਾ ਇੰਡੀਆ ਘੁਮਾਇਆ ਉਹਨੂੰ। ਤੇ ਉਸ ਤੋਂ ਬਾਅਦ ਨਿਮੀਸ਼ਾ ਨੇ ਵਾਪਸ ਯਮਨ ਆ ਕੇ ਆਪਣੀ ਵੀ ਇੱਕ ਸ਼ਰਤ ਰੱਖੀ ਕਿ ਮਤਲਬ ਅਸੀਂ ਇੰਨੇ ਅੱਛੇ ਦੋਸਤ ਬਣ ਗਏ ਹਾਂ ਤੇ ਕਿ ਹੁਣ ਤੁਸੀਂ ਜਿਹੜਾ ਹੈ ਮੇਰੀ ਇੱਕ ਹੈਲਪ ਕਰੋ। ਤੇ ਉਹਨੇ ਆਪਣੀ ਜਿਹੜੀ ਅੰਦਰ ਦੀ ਇੱਛਾ ਸੀਗੀ ਉਹ ਉਹਨੂੰ ਪ੍ਰਗਟ ਕੀਤੀ, ਉਹਨੂੰ ਦੱਸਿਆ ਤਲਾਲ ਨੂੰ। ਉਹਨੇ ਕਿਹਾ ਕਿ ਮੇਰੀ ਇੱਕ ਇਹ ਇੱਛਾ ਹੈ ਕਿ ਮੈਂ ਮੇਰਾ ਖੁਦ ਦਾ ਹੌਸਪੀਟਲ ਹੋਵੇ, ਖੁਦ ਦਾ ਇੱਕ ਕਲੀਨਿਕ ਟਾਈਪ ਹੋਵੇ ਜਿਹਨੂੰ ਮੈਂ ਆਪਰੇਟ ਕਰਾਂ ਇੰਡੀਪੈਂਡੈਂਟਲੀ। ਤੇ ਮਗਰ ਕਿਉਂਕਿ ਉਹ ਜਾਣਦੀ ਸੀ ਕਿ ਯਮਨ ਦੇ ਜਿਹੜੇ ਕਾਨੂੰਨ ਨੇ ਉਹ ਬੜੇ ਸਖਤ ਨੇ, ਯਮਨ ਦੇ ਵਿੱਚ ਜਿਹੜਾ ਬਾਹਰੀ ਵਸਨੀਕ ਜਾਂ ਕਿ ਯਾਨੀ ਕਿ ਫੋਰਨਰ ਉੱਥੇ ਆ ਕੇ ਆਪਣਾ ਕੋਈ ਕਾਰੋਬਾਰ ਬਿਜ਼ਨਸ ਸੈਟਅਪ ਨਹੀਂ ਕਰ ਸਕਦਾ। ਤੁਹਾਨੂੰ ਉੱਥੇ ਦੇ ਲਾਅ ਦੇ ਅਕੋਰਡਿੰਗ ਜਿਹੜਾ ਯਮਨ ਦਾ ਜਿਹੜਾ ਸਥਾਨਕ ਵਸਨੀਕ ਹੈ ਉਹਦੇ ਇੱਕ ਉਹਦੀ ਤੁਹਾਨੂੰ ਸਹਿਯੋਗ ਦੀ ਲੋੜ ਪੈਂਦੀ ਹੈ, ਇਹ ਉੱਥੇ ਦੇ ਕਾਨੂੰਨ ਕਹਿੰਦੇ ਨੇ। ਤੇ ਠੀਕ ਇਸ ਕਾਨੂੰਨ ਮੁਤਾਬਿਕ ਜਿਹੜਾ ਹੈ ਨਿਮੀਸ਼ਾ ਪ੍ਰੀਆ ਨੇ ਵੀ ਉਹਦੀ ਹੈਲਪ ਲੈਣੀ ਜਿਹੜਾ ਹੈ ਉਹ ਚਾਹੀ ਤੇ ਉਹਨੇ ਪੇਸ਼ਕਸ਼ ਕੀਤੀ ਕਿ ਕੁਛ ਜਿਹੜੀ ਹੈ ਇਹ ਧੰਦੇ ਵਿੱਚ ਜਿਹੜੀ ਸਾਝੇਦਾਰੀ ਸਾਡੀ ਹੋਏਗੀ ਤੇ ਕੁਛ ਪਰਸੈਂਟ ਸ਼ੇਅਰ ਜਿਹੜਾ ਹੈ ਉਹ ਮੈਂ ਤੁਹਾਨੂੰ ਦਿਆ ਕਰਾਂਗੀ ਤੇ ਕੰਟਰੈਕਟ ਦੇ ਮੁਤਾਬਿਕ ਮਤਲਬ ਜਿਹੜਾ ਹੈ ਤੁਸੀਂ ਮੇਰੀ ਹੈਲਪ ਕਰੋ। ਤੇ ਕੰਟਰੈਕਟ ਦੇ ਮੁਤਾਬਿਕ ਜਿਹੜਾ ਹੈ ਫਿਰ ਉਹਨੇ ਜਿਹੜੇ ਉਹਦੇ ਜਿਹੜੇ ਕੁਛ ਡਾਕੂਮੈਂਟ ਸੀਗੇ, ਪਾਸਪੋਰਟ, I D card, ਉਹ ਉਹਨੇ ਫਿਰ ਜਿਹੜਾ ਉਹ ਜਾਅਲੀ ਦਸਤਾਵੇਜ਼ ਬਣਾਉਣ ਲਈ ਯਮਨ ਦੀ ਸਰਕਾਰ ਨੂੰ ਉੱਥੇ ਪੇਸ਼ਕਸ਼ ਕੀਤੀ ਤਾਂ ਕਿ ਭਾਵ ਕਿ ਉਹ ਆਪਣੀ ਕਲੀਨਿਕ ਨਿਮੀਸ਼ਾ ਪ੍ਰੀਆ ਖੋਲ੍ਹ ਸਕੇ। ਤੇ ਅੱਗੇ ਫਿਰ ਹੁੰਦਾ ਹੈ ਕੁਝ ਇਸ ਤਰ੍ਹਾਂ ਹੈ ਕਿ ਜਿਹੜੇ ਡਾਕੂਮੈਂਟ ਕਾਫੀ ਦੇਰ ਤੱਕ ਉਹ ਲੈ ਲੈਂਦਾ ਹੈ, ਮਗਰ ਫਿਰ ਕੁਛ ਵਿੱਚ ਉਹਨਾਂ ਦੇ ਦੋਨਾਂ ਦੇ ਵਿੱਚ ਆਪਸ ਵਿੱਚ ਕੁਛ ਸਹਿਮਤੀ ਅਸਹਿਮਤੀ ਕਾਰਨ ਦੋਨਾਂ ਵਿੱਚ ਝਗੜਾ ਸ਼ੁਰੂ ਹੋ ਜਾਂਦਾ ਹੈ ਤੇ ਫਿਰ ਕਲੀਨਿਕ ਤਾਂ ਉਹ ਖੋਲ੍ਹ ਲੈਂਦੀ ਹੈ ਨਿਮੀਸ਼ਾ, ਤੇ ਫਿਰ ਕੁਝ ਝਗੜੇ ਤੋਂ ਬਾਅਦ ਜਿਹੜਾ ਹੈ ਕਿ ਜਿਹੜੇ ਪਾਸਪੋਰਟ ਅਤੇ ਜਿਹੜੇ ਬਾਕੀ ਡਾਕੂਮੈਂਟ ਸੀਗੇ ਉਹ ਅਜੇ ਵੀ ਉਹ ਸ਼ਖਸ ਕੋਲ ਸੀਗੇ, ਤਲਾਲ ਕੋਲ। ਤੇ ਦੋ ਹਜ਼ਾਰ ਸਤਾਰਾਂ ਆਉਂਦੇ ਆਉਂਦੇ ਜਿਹੜਾ ਹੈ ਨਿਮੀਸ਼ਾ ਨੇ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਵਾਪਸ ਲੈਣੇ ਚਾਹੇ ਤੇ ਨਿਮੀਸ਼ਾ ਨੇ ਅਤੇ ਉਹਦੀ ਸਹੇਲੀ ਨੇ ਇੱਕ ਯੋਜਨਾ ਬਣਾਈ। ਯੋਜਨਾ ਦੇ ਤਹਿਤ ਜਿਹੜਾ ਹੈ ਉਹਨੇ ਤਲਾਲ ਨੂੰ ਆਪਣੇ ਕਲੀਨਿਕ ਸੱਦਿਆ। ਕਲੀਨਿਕ ਸੱਦ ਕੇ ਉਸਨੇ ਗੱਲਾਂ ਗੱਲਾਂ ਵਿੱਚ ਹੀ ਉਹਨੂੰ ਇੱਕ ਇੰਜੈਕਸ਼ਨ ਲਾਇਆ, ਸਿਡੇਟਿਵ, ਇੱਕ ਨੀਂਦ ਦੀ ਜਿਹੜਾ ਹੈ ਨੀਂਦ ਜਾਂ ਇੰਜੈਕਸ਼ਨ, ਤਾਂ ਕਿ ਉਹਨੂੰ ਬੇਹੋਸ਼ ਕਰਕੇ ਤੇ ਉਹਦੇ ਜਿਹੜਾ ਘਰ ਬਾਰ ਹੈ ਉਹਦੇ ਵਿੱਚ ਜਾ ਕੇ ਉਹ ਡਾਕੂਮੈਂਟ ਦੀ ਖੋਜ ਕਰੇ ਅਤੇ ਡਾਕੂਮੈਂਟ ਮੁੜ ਉਹਨੂੰ ਪ੍ਰਾਪਤ ਕਰੇ। ਲੇਕਿਨ ਜਿਹੜਾ ਉਹ ਇੰਜੈਕਸ਼ਨ ਨਿਮੀਸ਼ਾ ਨੇ ਉਸ ਸ਼ਖਸ ਨੂੰ ਲਾਇਆ ਸੀ ਉਹਦਾ ਜਿਹੜਾ ਨੈਗੇਟਿਵ ਸਾਈਡ ਇਫੈਕਟ ਹੁੰਦਾ ਅਤੇ ਉਹਦੇ ਜਿਹੜੇ ਸਾਈਡ ਇਫੈਕਟ ਨਾਲ ਉਹ ਸ਼ਖਸ ਦੀ ਮੌਤ ਹੋ ਜਾਂਦੀ ਹੈ।
ਅਤੇ ਫਿਰ ਹੁੰਦਾ ਕੁਝ ਯੂੰ ਹੈ ਕਿ ਨਿਮੀਸ਼ਾ ਅਤੇ ਉਹਦੀ ਸਾਥੀ ਜਿਹੜੀ ਲੜਕੀ ਸੀਗੀ, ਉਹਨੇ ਤਲਾਲ ਦਾ ਜਿਹੜਾ ਬੋਡੀ ਹੈ ਉਹਦੇ ਅੱਧੇ ਟੋਟੇ ਟੋਟੇ ਕਰਕੇ, ਪੀਸਿਸ ਕਰਕੇ ਇੱਕ ਜਿਹੜਾ ਪਾਣੀ ਦੀ ਟੰਕੀ ਜਿਹੜੀ ਨਾਲ ਉੱਥੇ ਸੀਗੀ ਉਹ 'ਚ ਸੁੱਟਤਾ। ਬਟ ਸੱਚ ਜ਼ਿਆਦਾ ਦੇਰ ਤੱਕ ਛੁਪਿਆ ਨਹੀਂ ਰਹਿੰਦਾ। ਉਹਦੀ ਨਿਮੀਸ਼ਾ ਦੀ ਜਿਹੜੀ ਹੈ ਕਾਰਸਤਾਨੀ ਸੀ, ਇਹ ਉਜਾਗਰ ਹੋ ਜਾਂਦੀ ਹੈ ਅਤੇ ਨਿਮੀਸ਼ਾ ਪਕੜੀ ਜਾਂਦੀ ਹੈ ਉੱਥੋਂ ਦੇ ਸਰਕਾਰ ਵੱਲੋਂ। ਜਦੋਂ ਉਹ ਪਕੜੀ ਜਾਂਦੀ ਹੈ ਤੇ ਕਈ ਸਾਲਾਂ ਤੱਕ ਜਿਹੜਾ ਹੈ ਇਸ ਕੇਸ ਵਿੱਚ ਹੀਅਰਿੰਗ ਹੁੰਦੀ ਹੈ, ਜਿਹੜਾ ਅਸੀਂ ਕਹਿੰਦੇ ਹਾਂ ਕਈ ਸਾਲਾਂ ਤੱਕ, ਤੇ ਅਸੀਂ ਜਾਣਦੇ ਹਾਂ ਕੋਰਟ ਦੇ ਵਿੱਚ ਕਾਫੀ ਸਮਾਂ ਲੱਗਦਾ ਹੈ। ਤੇ ਸਾਲਾਂ ਬਾਅਦ ਜਿਹੜਾ ਦੋ ਦੋ ਹਜ਼ਾਰ ਵੀਹ ਦੇ ਆਉਂਦੇ ਆਉਂਦੇ ਉੱਥੇ ਦੀ ਫਿਰ ਸਰਕਾਰ ਨੇ ਨਿਮੀਸ਼ਾ ਨੂੰ ਜਿਹੜਾ ਹੈ ਦੋਸ਼ੀ ਕਰਾਰ ਦਿੱਤਾ ਤੇ ਉੱਥੇ ਦੇ ਰਾਸ਼ਟਰਪਤੀ ਕੋਲ ਵੀ ਜਿਹੜੀ ਇਹ ਇਹਦੀ ਜਿਹੜੀ ਅਪੀਲ ਹੈ ਉਹ ਗਈ ਅਤੇ ਉੱਥੇ ਦੇ ਰਾਸ਼ਟਰਪਤੀ ਨੇ ਵੀ ਇਸ ਅਪੀਲ ਨੂੰ ਜਿਹੜਾ ਐਗਰੀ ਕੀਤਾ ਕਿ ਨਿਮੀਸ਼ਾ ਨੂੰ ਹੁਣ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਨਿਮੀਸ਼ਾ ਦੀ ਮਾਂ ਜਿਹੜੀ ਕਿ ਕੋਚੀ ਵਿੱਚ ਕੰਮ ਕਰਦੀ ਸੀ, ਉਹ ਦੋ ਹਜ਼ਾਰ ਵੀਹ ਦੇ ਵਿੱਚ ਯਮਨ ਜਾਂਦੀ ਹੈ ਅਤੇ ਫਿਰ ਉੱਥੇ ਇੱਕ ਕੈਂਪੇਨ ਰੇਸ ਕਰਦੀ ਹੈ, ਭਾਵ ਕਿ ਇੱਕ ਯੋਜਨਾ ਸ਼ੁਰੂ ਕਰਦੀ ਹੈ save Nimisha Priya international council ਦੇ ਨਾਮ ਤੋਂ। ਅਤੇ ਇਸ ਜਿਹੜਾ ਫੰਡ ਰੇਜ਼ਿੰਗ ਦੇ ਵਿੱਚ ਉਹ ਇੱਕ ਇੱਕ ਮਿਲੀਅਨ, ਜਿਹੜਾ ਕਿ ਭਾਰਤ ਦੇ ਕਰੰਸੀ ਦੇ ਅਕੋਰਡਿੰਗ ਅਸੀਂ ਵੇਖੀਏ ਤਾਂ ਕੁਝ ਅੱਠ ਕਰੋੜ ਦੇ ਮੁਤਾਬਕ ਬਣਦੇ ਹਨ, ਇੰਨੇ ਉਹਨੇ ਫੰਡ ਰੇਜ਼ ਕੀਤੇ। ਤੇ ਜਿਹੜਾ ਤਲਾਲ ਜਿਹੜਾ ਹੈ ਉਹ ਸ਼ਖਸ ਜਿਹੜਾ ਕਿ ਜਿਹਦੀ ਮੌਤ ਹੋ ਚੁੱਕੀ ਸੀ, ਉਹਦੇ ਪਰਿਵਾਰ ਵਾਲਿਆਂ ਨੂੰ ਪੇਸ਼ਕਸ਼ ਕੀਤੀ, ਬਟ ਉਹਨਾਂ ਨੇ ਇਹ ਕਹਿ ਕੇ ਠੁਕਰਾਤਾ ਕਿ ਖੂਨ ਦਾ ਬਦਲਾ ਖੂਨ, ਮੌਤ ਦਾ ਬਦਲਾ ਮੌਤ, ਅਤੇ ਉਹਨਾਂ ਨੇ ਜਿਹੜਾ ਉਹ ਜਿਹੜੀ ਅਮਾਉਂਟ ਸੀ ਉਹ ਲੈਣ ਤੋਂ ਮਨਾ ਕਰ ਦਿੱਤੀ। ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਜਿਹੜਾ ਇੱਕ ਉੱਥੇ ਦੇ ਲੋਕਲ ਜਿਹੜੇ ਸੁੰਨੀ ਇੱਕ ਲੀਡਰ ਸੀ, ਮੁਸਲ ਮੁਸਲਿਮ ਲੀਡਰ ਅਬੂ ਬਕਰ ਮੁਸੀਲੀਅਰ, ਉਹਨਾਂ ਨੂੰ ਜਿਹੜਾ ਕੰਟੈਕਟ ਕੀਤਾ ਤਾਂ ਕਿ ਜਿਹੜੇ ਉਹ ਯਮਨ ਦੇ ਜਿਹੜੇ ਉੱਥੇ ਦੇ ਲੋਕਲ ਜਿਹੜੇ ਰਿਲੀਜੀਅਸ ਲੀਡਰ ਨੇ ਅਤੇ ਪੋਲੀਟੀਕਲ ਪਾਰਟੀ ਨੇ, ਉਹਨਾਂ ਨਾਲ ਉਹ ਬਹਿ ਕੇ ਸਲਾਹ ਮਸ਼ਵਰਾ ਕਰਕੇ ਉਹ ਜਿਹੜਾ ਇਸ ਜਿਹੜਾ ਡਿਸੀਜਨ ਹੈ, ਜਿਹੜਾ ਫਾਂਸੀ ਹੈ, ਉਹਨੂੰ ਰੋਕ ਰੋਕ ਸਕਣ ਜਾਂ ਫਿਰ ਉਹਨੂੰ ਕੁਝ ਦਿਨਾਂ ਤੱਕ ਮੁਲਤਵੀ ਕਰ ਦਿੱਤਾ ਜਾਏ ਤਾਂ ਕਿ ਜਿਹੜੇ ਅੱਗੇ ਦੀ ਬਾਤਚੀਤ ਉਹਦੇ ਤਲਾਲ ਦੇ ਪਰਿਵਾਰ ਵਾਲੇ ਨਾਲ ਹੋ ਸਕੇ। ਉਹ ਨਿਮੀਸ਼ਾ ਦੀ ਜਿਹੜੀ ਫਾਂਸੀ ਜਿਹੜੀ ਸੋਲਾਂ ਜੁਲਾਈ ਨੂੰ ਹੋਣੀ ਸੀ, ਉਹ ਇਸ ਮੀਟਿੰਗ ਤੋਂ ਬਾਅਦ ਜਿਹੜਾ ਹੈ ਮੁਲਤਵੀ ਕਰ ਦਿੱਤੀ ਗਈ ਹੈ ਹੁਣੇ ਲਈ। ਤੇ ਜਿਹੜਾ ਇਹਨੂੰ ਡਿਪਲੋਮੈਟਿਕ ਵੀ ਨਹੀਂ ਕਹਾਂਗੇ, ਜਿਹੜਾ ਕਿ ਬਹੁਤ ਮਤਲਬ ਜੋ ਦੋਨੋਂ ਡਿਪਲੋਮੈਟਿਕ ਅਤੇ ਰਿਲੀਜੀਅਸ ਜਿਹੜਾ ਲੀਡਰਾਂ ਨੇ ਮਿਲ ਕੇ ਆਪਸ ਵਿੱਚ ਸਲਾਹ ਮਸ਼ਵਰਾ ਕਰਕੇ ਜਿਹੜਾ ਹੁਣ ਤੱਕ ਇਹੀ ਸਾਹਮਣੇ ਆਇਆ ਤੇ ਮੁਲਤਵੀ ਕਰ ਦਿੱਤੀ ਹੈ ਜਿਹੜੀ ਸੋਲਾਂ ਜੁਲਾਈ ਨੂੰ ਹੋਣੀ ਸੀ।
ਤੇ ਇਹ ਇੱਕ ਬੜੀ ਮਤਲਬ ਕਹਿ ਸਕਦੇ ਹਾਂ ਪਰਿਵਾਰ ਵਾਸਤੇ ਰਾਹਤ ਦੀ ਗੱਲ ਹੈ। ਤੇ ਅੱਗੇ ਜਿਵੇਂ ਜਿਵੇਂ ਇਸ ਕੇਸ ਵਿੱਚ ਅਪਡੇਟ ਆਏਗੀ ਤੇ ਤੁਹਾਡੇ ਸਨਮੁਖ ਅਸੀਂ ਪ੍ਰਸਤੁਤ ਹੋ ਕੇ ਇਹਨੂੰ ਅਪਡੇਟ ਨੂੰ ਤੁਹਾਡੇ ਸਾਹਮਣੇ ਰੱਖਾਂਗੇ। ਤੇ ਅਗਲੇ ਵੀਡੀਓ ਲਈ ਮੈਨੂੰ ਦਿਓ ਇਜਾਜ਼ਤ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੁੰਦੀ ਰਹੇ ਤੇ ਐਵੇਂ ਜਿਹੇ ਤੁਹਾਡਾ ਮਤਲਬ ਡੇਲੀ ਅਪਡੇਟਸ ਤੁਹਾਡੇ ਸਾਹਮਣੇ ਲਿਆਂਦਾ ਰਵਾਂ। ਧੰਨਵਾਦ।